ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਇਸ YouTube channel ਤੇ। ਹਰ ਰੋਜ਼ ਦੀ ਤਰ੍ਹਾਂ ਅਸੀਂ ਅੱਜ ਵੀ ਤੁਹਾਡੇ ਲਈ ਇੱਕ ਨਵੀਂ ਵੈਕੈਂਸੀ ਹੈ, ਨਵੀਂ ਜੌਬ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਜਿਸ ਤਰ੍ਹਾਂ ਤੁਹਾਨੂੰ ਵੀ ਪਤਾ ਹੈ ਕਿ ਹਰ ਰੋਜ਼ ਹੀ ਅਸੀਂ ਤੁਹਾਡੇ ਲਈ ਕੋਈ ਨਾ ਕੋਈ ਨਵੀਂ ਤੋਂ ਨਵੀਂ ਜੌਬ ਅਪਡੇਟ ਹੈ ਜਿਹੜੀ ਉਹ ਟਾਈਮ ਟੂ ਟਾਈਮ ਲੈ ਕੇ ਹੀ ਆਉਂਦੇ ਰਹਿੰਦੇ ਹਾਂ, ਤੇ ਇਨ ਫਿਊਚਰ ਵੀ ਅਸੀਂ ਤੁਹਾਡੇ ਲਈ ਹਰ ਤਰ੍ਹਾਂ ਦੀ ਨਵੀਆਂ ਤੋਂ ਨਵੀਆਂ ਜਿਹੜੀਆਂ ਵੈਕੈਂਸੀਆਂ ਨੇ ਉਹ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਉਸ ਦੇ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਣਾ। ਤਾਂ ਚਲੋ ਗੱਲ ਕਰ ਲੈਂਦੇ ਹਾਂ ਆਪਾਂ ਅੱਜ ਸਭ ਤੋਂ ਪਹਿਲਾਂ ਕਿ ਜੇ ਅੱਜ ਜਿਹੜੀਆਂ ਵੈਕੈਂਸੀਆਂ ਨੇ ਆਈਆਂ ਨੇ, ਆਊਟ ਹੋਈਆਂ ਨੇਗੀਆਂ, ਇਹ ਕਾਹਦੀਆਂ ਨੇ। ਤਾਂ ਗੱਲ ਕਰ ਲੈਂਦੇ ਹਾਂ ਆਪਾਂ ਅੱਜ ਦੀਆਂ ਇਹਨਾਂ ਵੈਕੈਂਸੀਆਂ ਦੀ। ਤਾਂ ਇਹ ਜਿਹੜੀਆਂ ਵੈਕੈਂਸੀਆਂ ਨੇ, ਇਹ ਮੀਟਰ ਰੀਡਰ ਦੀਆਂ ਨਵੀਆਂ ਵੈਕੈਂਸੀਆਂ ਆਊਟ ਹੋਈਆਂ ਨੇ, ਜਿਹਦੇ 'ਚ ਮੀਟਰ ਰੀਡਰ, ਬਿੱਲ ਤੇ ਕੈਸ਼ ਕਲੈਕਟਰ ਦੀਆਂ ਅਸਾਮੀਆਂ ਨੇ ਜਿਹੜੀਆਂ ਇਹਦੇ ਵਿੱਚ ਰਹਿਣ ਵਾਲੀਆਂ ਨੇ। ਕੁੱਲ ਅਸਾਮੀਆਂ ਦੀ ਅਗਰ ਆਪਾਂ ਗੱਲ ਕਰਦੇ ਹਾਂ ਤਾਂ ਪੰਜ ਸੌ ਅਸਾਮੀ ਰਹਿਣ ਵਾਲੀ ਹੈਗੀ। ਆਖਰੀ ਲਾਸਟ ਡੇਟ ਦੀ ਅਗਰ ਆਪਾਂ ਗੱਲ ਕਰਦੇ ਹਾਂ ਤਾਂ ਅੱਠ ਜੂਨ ਅੱਠ ਜੂਨ ਦੋ ਹਜ਼ਾਰ ਚੌਵੀ ਰਹੇਗੀ। ਕੌਣ ਕੌਣ ਇਹਨੂੰ ਅਪਲਾਈ ਕਰ ਸਕਦਾ ਹੈ, ਕਿਵੇਂ ਤੁਸੀਂ ਇਹਨੂੰ ਅਪਲਾਈ ਕਰਨਾ, ਕੀ ਤੁਹਾਡੀ ਏਜ ਲਿਮਿਟ ਰਹੇਗੀ, ਕੀ ਤੁਹਾਡੀ ਕੁਆਲੀਫਿਕੇਸ਼ਨ ਹੋਏਗੀ, ਹਰ ਤਰ੍ਹਾਂ ਦੀ ਇਨਫੋਰਮੇਸ਼ਨ ਅਸੀਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਜ਼ਰੂਰ ਦੇਵਾਂਗੇ। ਤੁਸੀਂ ਲਾਸਟ ਤੱਕ ਜ਼ਰੂਰ ਸੁਣਨਾ ਤੇ ਬਣੇ ਰਹਿਣਾ ਲਾਸਟ ਤੱਕ ਸਾਡੇ ਨਾਲ ਇਸ ਵੀਡੀਓ ਦੇ ਵਿੱਚ। ਬਟ ਉਸ ਤੋਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ ਕਿ ਜੇਕਰ ਤੁਸੀਂ ਇਸ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਹੀ ਬੈਲ ਆਈਕਨ ਵੀ ਦਬਾ ਲਿਓ। ਉਹਦੇ ਨਾਲ ਕੀ ਹੁੰਦਾ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਅਪਲੋਡ ਕਰਾਂਗੇ ਤਾਂ ਉਹਦਾ ਨੋਟੀਫਿਕੇਸ਼ਨ ਤੁਹਾਡੇ ਕੋਲੇ ਪਹੁੰਚ ਜਾਇਆ ਕਰੇਗਾ ਤੇ ਤੁਸੀਂ ਬਿਨਾਂ ਦੇਰੀ ਤੋਂ ਆਪਣੀ ਵੈਕੈਂਸੀ ਹੈ ਜਿਹੜੀ ਉਹਨੂੰ ਅਪਲਾਈ ਕਰ ਪਾਓਗੇ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਤਾਂ ਗੱਲ ਕਰਦੇ ਹਾਂ ਆਪਾਂ ਅੱਜ ਦੀ ਇਸ ਵੀਡੀਓ ਦੇ ਬਾਰੇ। ਤਾਂ ਤੁਸੀਂ ਦੇਖ ਸਕਦੇ ਹੋ ਜਿਹੜੀ ਅੱਜ ਦੀ ਵੀਡੀਓ ਹੈ, ਇਹਦੇ ਵਿੱਚ ਆਰਗੇਨਾਈਜੇਸ਼ਨ ਜਿਹੜਾ ਸੰਸਥਾ ਦਾ ਨੇਮ ਹੈਗਾ ਉਹ ਕਿਹੜਾ ਗਾ, ਉਹ ਹੈਗਾ T D S Management Consult Private Limited. ਇਹਨਾਂ ਇਹਨਾਂ ਦੇ ਵੱਲੋਂ ਜਿਹੜੀ ਆਪਣੀ ਅਸਾਮੀਆਂ ਨੇ ਆਰਗੇਨਾਈਜ਼ ਕੀਤੀਆਂ ਗਈਆਂ ਨੇ। ਵੈਕੈਂਸੀਆਂ ਦੀ ਗੱਲ ਕਰਦੇ ਹਾਂ ਤਾਂ ਤੁਹਾਨੂੰ ਦੱਸ ਚੁੱਕੇ ਹਾਂ ਕਿ ਇਹਦੇ ਵਿੱਚ ਪੋਸਟਾਂ ਕਿਹੜੀਆਂ ਕਿਹੜੀਆਂ ਰਹਿਣ ਵਾਲੀਆਂ ਨੇ। ਇਲੈਕਟਰ ਇਹਦੇ ਵਿੱਚ ਇਲੈਕਟ੍ਰੀਸਿਟੀ ਮੀਟਰ ਰੀਡਰ ਦੀਆਂ, bill bill and cash collector ਦੀਆਂ ਆਨਲਾਈਨ ਵੈਕੈਂਸੀਜ਼ ਹੋਣਗੀਆਂ। ਜੌਬ ਲੋਕੇਸ਼ਨ ਤੁਹਾਡੀ ਪੰਜਾਬ ਹੋਏਗੀ। ਕੁੱਲ ਪੰਜ ਸੌ ਵੈਕੈਂਸੀਜ਼ ਨੇ, ਤੁਹਾਨੂੰ ਦੱਸ ਚੁੱਕੇ ਹਾਂ। ਇਹਦੇ ਵਿੱਚ ਅਗਰ ਆਪਾਂ ਲਾਸਟ ਡੇਟ ਦੀ ਗੱਲ ਕਰ ਸੌਰੀ ਅਪਲਾਈ ਡੇਟ ਦੀ ਗੱਲ ਕਰਦੇ ਹਾਂ ਤਾਂ ਇਹ ਅਪ੍ਰੈਲ ਦੋ ਹਜ਼ਾਰ ਚੌਵੀ ਦੇ ਵਿੱਚ ਸਟਾਰਟ ਹੋਈਆਂ ਨੇ, ਤੇ ਲਾਸਟ ਡੇਟ ਦੀ ਅਗਰ ਆਪਾਂ ਇਹਦੇ ਵਿੱਚ ਗੱਲ ਕਰਦੇ ਹਾਂ ਤਾਂ ਤੁਸੀਂ ਦੇਖ ਸਕਦੇ ਹੋ ਕਿ ਅੱਠ ਜੂਨ ਦੋ ਹਜ਼ਾਰ ਚੌਵੀ ਦੀ ਜਿਹੜੀ ਲਾਸਟ ਡੇਟ ਹੈਗੀ ਉਹ ਰਹਿਣ ਵਾਲੀ ਹੈ। ਐਗਜ਼ਾਮ ਡੇਟ ਹਲੇ ਉਹਨਾਂ ਨੇ ਇਹਦੇ ਵਿੱਚ ਆਪਾਂ ਨੂੰ ਦੱਸੀ ਨਹੀਂ, ਤਾਂ ਕੀ ਪ੍ਰੋਸੈਸ ਰਹੇਗਾ ਉਹ ਆਪਾਂ ਦੇਖਾਂਗੇ, ਉਹਦੇ ਅਕੋਰਡਿੰਗ ਆਪਾਂ ਨੂੰ ਪਤਾ ਚੱਲੇਗਾ ਐਗਜ਼ਾਮ ਡੇਟ। ਇਹਦੇ ਵਿੱਚ ਜਿਹੜਾ ਆਪਣਾ ਕਹਿ ਲਓ ਕਿ ਐਪਲੀਕੇਸ਼ਨ ਫੀਸ ਹੈ ਜਿਹੜੀ ਉਹ ਕਿੰਨੀ ਰਹਿਣ ਵਾਲੀ ਹੈ, ਤਾਂ ਕਿਸੇ ਵੀ ਕੈਟਾਗਰੀ ਦੇ ਲਈ ਕੋਈ ਐਪਲੀਕੇਸ਼ਨ ਫੀਸ ਹੈ ਇਹਦੇ ਵਿੱਚ ਜਿਹੜੀ ਮੈਂਸ਼ਨ ਨਹੀਂ ਕੀਤੀ ਗਈ। ਚਾਹੇ ਤੁਸੀਂ ਕਿਸੇ ਵੀ ਕੈਟਾਗਰੀ ਦੇ ਨਾਲ ਸੰਬੰਧਿਤ ਹੋ, ਤੁਹਾਨੂੰ ਕੋਈ ਵੀ ਇਹਦੇ ਵਿੱਚ ਫੀਸ ਪੇ ਕਰਨ ਦੀ ਜ਼ਰੂਰਤ ਨਹੀਂ ਹੈਗੀ। ਬਾਕੀ ਇਹਦੇ ਵਿੱਚ ਆਪਾਂ ਗੱਲ ਕਰ ਲੈਂਦੇ ਹਾਂ ਕਿ ਜਿਹੜੀ ਤੁਹਾਡੀ ਏਜ ਲਿਮਿਟ ਹੈ ਉਹ ਕੀ ਰਹੇਗੀ। ਘੱਟ ਤੋਂ ਘੱਟ ਜਿਹੜੀ ਏਜ ਲਿਮਿਟ ਹੈ ਤੁਹਾਡੀ ਉਹ ਅਠਾਰਾਂ ਸਾਲ ਹੋ ਸਕਦੀ ਹੈ। ਜ਼ਿਆਦਾ ਤੋਂ ਜ਼ਿਆਦਾ ਅਗਰ ਆਪਾਂ ਗੱਲ ਕਰੀਏ ਸੈਂਤੀ ਸਾਲ ਤੁਹਾਡੀ ਏਜ ਲਿਮਿਟ ਹੈ ਜਿਹੜੀ ਇਹਦੇ ਵਿੱਚ ਰਹਿਣ ਵਾਲੀ ਹੈਗੀ। ਕੁਆਲੀਫਿਕੇਸ਼ਨ ਦੀ ਗੱਲ ਕਰ ਲੈਂਦੇ ਹਾਂ ਕਿ ਕੀ ਕੀ ਇਹਦੇ ਵਿੱਚ ਤੁਹਾਡੀ ਕੁਆਲੀਫਿਕੇਸ਼ਨ ਰਹਿਣ ਵਾਲੀ ਹੈ। ਪੰਜ ਸੌ ਵੈਕੈਂਸੀਜ਼ ਨੇ।
ਜਿਹਦੇ ਲਈ ਅਗਰ ਤੁਸੀਂ ਅੱਠ ਸਭ ਤੋਂ ਪਹਿਲਾਂ ਅਗਰ ਤੁਸੀਂ ਪੰਜਵੀਂ ਪਾਸ ਹੋ ਤਾਂ ਤੁਹਾਨੂੰ ਚਾਰ ਸਾਲ ਦਾ ਜਿਹੜਾ ਐਕਸਪੀਰੀਅੰਸ ਹੈ ਉਹ ਚਾਹੀਦਾ। ਅਗਰ ਤੁਸੀਂ ਅੱਠਵੀਂ ਪਾਸ ਹੋ ਤਾਂ ਤਾਂ ਤੁਹਾਨੂੰ ਦੋ ਸਾਲ ਦਾ ਐਕਸਪੀਰੀਅੰਸ ਹੈ ਜਿਹੜਾ ਚਾਹੀਦਾ। ਇਸ ਤੋਂ ਅਬਵ ਤੁਹਾਡੀ ਜਿਹੜੀ ਕੁਆਲੀਫਿਕੇਸ਼ਨ ਉਹ ਕਿੰਨੀ ਵੀ ਹੋ ਸਕਦੀ ਹੈ। ਤੇ ਇਹ ਤੁਹਾਡੀ ਘੱਟ ਤੋਂ ਘੱਟ ਇਹਨਾਂ ਨੇ ਜਿਹੜੀ ਕੁਆਲੀਫਿਕੇਸ਼ਨ ਹੈ ਉਹ ਦੱਸੀ ਹੈਗੀ। ਤਾਂ ਇਹ ਨਹੀਂ ਹੈਗਾ ਕਿ ਪੰਜਵੀਂ ਜਾਂ ਅੱਠਵੀਂ ਵਾਲੇ ਹੀ ਅਪਲਾਈ ਕਰ ਸਕਦੇ ਆ, ਨਹੀਂ ਜੀ, ਇਹ ਘੱਟ ਤੋਂ ਘੱਟ ਜਿਹੜੀ ਆਪਣੀ ਕੁਆਲੀਫਿਕੇਸ਼ਨ ਦੱਸੀ ਹੈ, ਇਸ ਤੋਂ ਜ਼ਿਆਦਾ ਕਿੰਨੀ ਵੀ ਹੋ ਸਕਦੀ ਹੈ, ਬਟ ਉਹਦੇ ਨਾਲ ਜ਼ਰੂਰੀ ਹੈ ਤੁਹਾਡਾ ਐਕਸਪੀਰੀਅੰਸ ਹੋਣਾ ਦੋ ਸਾਲ ਦਾ। ਤਾਂ ਗੱਲ ਕਰ ਲੈਂਦੇ ਆਪਾਂ ਅੱਗੇ ਉਸ ਤੋਂ ਬਾਅਦ ਕਿ ਤੁਹਾਡਾ ਜਿਹੜਾ ਸਿਲੈਕਸ਼ਨ ਪ੍ਰੋਸੈਸ ਹੈ ਉਹ ਕੀ ਰਹਿਣ ਵਾਲਾ। ਇਹਦੇ ਵਿੱਚ ਤੁਹਾਡਾ ਕੋਈ ਰਿਟਨ ਐਗਜ਼ਾਮ ਨਹੀਂ ਹੋਏਗਾ। ਇਹਦੇ ਵਿੱਚ ਸਿਰਫ ਤੁਹਾਡੀ ਜਿਹੜੀ ਮਾਰਕਸ ਦੀ ਮੈਰਿਟ ਬਣੇਗੀ ਕਿ ਕੀ ਕੀ ਤੁਹਾਡੇ ਪਿੱਛੇ ਮਾਰਕਸ ਰਹਿ ਚੁੱਕੇ ਨੇ ਕੁਆਲੀਫਿਕੇਸ਼ਨ ਦੇ ਅਕੋਰਡਿੰਗ, ਉਹ ਤੁਹਾਡੀ ਮੈਰਿਟ ਬਣਨੀ ਹੈ। ਡਾਕੂਮੈਂਟ ਵੈਰੀਫਿਕੇਸ਼ਨ ਹੋਏਗੀ, ਫਿਰ ਤੁਹਾਡਾ ਮੈਡੀਕਲ ਐਗਜ਼ਾਮੀਨੇਸ਼ਨ ਹੋਏਗਾ। ਅੱਗੇ ਆਪਾਂ ਗੱਲ ਕਰ ਲੈਂਦੇ ਕਿ ਤੁਸੀਂ ਇਹਨੂੰ ਅਪਲਾਈ ਕਿੱਦਾਂ ਕਰਨਾ। ਤਾਂ ਇਹਦੇ ਵਿੱਚ ਤੁਸੀਂ ਕੁਛ ਜ਼ਿਆਦਾ ਨਹੀਂ ਕਰਨਾ। ਇਹਦੇ ਵਿੱਚ ਅਸੀਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਇੱਕ ਲਿੰਕ ਦੇਵਾਂਗੇ, ਤੁਸੀਂ ਡਾਇਰੈਕਟ ਉਸ ਲਿੰਕ ਤੇ ਚਲੇ ਜਾਣਾ ਤੇ ਉੱਥੇ ਜਾ ਕੇ ਆਪਣਾ ਜਿਹੜਾ ਵੈਕੈਂਸੀ ਉਹਨੂੰ ਅਪਲਾਈ ਕਰ ਦੇਣਾ। ਜੇਕਰ ਕਿਸੇ ਨੂੰ ਕੋਈ ਡਾਊਟ ਹੈ ਕਿ ਵੈਕੈਂਸੀ ਇੱਦਾਂ ਨਹੀਂ ਹੈਗੀ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਡਾਊਟ ਤੁਹਾਨੂੰ ਹੁੰਦਾ, ਤਾਂ ਤੁਸੀਂ ਗੂਗਲ ਤੇ ਜਾਓ, ਸਾਡੀ ਵੈਕੈਂਸੀ ਦਾ ਨੇਮ ਸਰਚ ਕਰੋ, ਵੈਕੈਂਸੀਜ਼ ਭਰ ਦਿਓ ਕਿ ਕਿੰਨੀਆਂ ਨੇ ਜਾਂ ਲਾਸਟ ਡੇਟ ਭਰ ਦਿਓ, ਸਾਰਾ ਡਾਟਾ ਤੁਹਾਡੇ ਅੱਗੇ ਆ ਜਾਏਗਾ ਤੇ ਤੁਹਾਨੂੰ ਕਨਫਰਮ ਹੋ ਜਾਏਗਾ ਕਿ ਵੈਕੈਂਸੀ ਕਿਹੜੀ ਹੈ, ਕਿਹੜੀ ਨਹੀਂ। ਤਾਂ ਉੱਥੇ ਹੀ ਤੁਸੀਂ ਜਾ ਕੇ ਆਪਣਾ ਅਪਲਾਈ ਹੈ ਜਿਹੜਾ ਉਹਨੂੰ ਕਰ ਸਕਦੇ ਹੋ। ਬਾਕੀ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦੇਵਾਂਗੇ apply link, ਤਾਂ ਤੁਸੀਂ ਉੱਥੇ ਜਾ ਕੇ ਆਪਣਾ ਅਪਲਾਈ ਕਰ ਦੇਣਾ। ਤੇ ਅਪਲਾਈ ਕਰਨ ਦੇ ਅਪਲਾਈ ਕਰਨ ਦਾ ਸਾਰਾ ਪ੍ਰੋਸੈਸ ਤੁਹਾਨੂੰ ਪਤਾ ਹੀ ਹੁੰਦਾ, ਕਿਉਂਕਿ ਜਿੱਦਾਂ ਜਿੱਦਾਂ ਉਹ ਇੰਸਟਰਕਸ਼ਨਸ ਦਿੰਦੇ ਆ, ਬਸ ਆਪਾਂ ਉਹਨਾਂ ਨੂੰ ਹੀ ਫੋਲੋ ਕਰਨਾ ਹੁੰਦਾ। ਤੇ ਇਦਾਂ ਤੁਸੀਂ ਇਹਨੂੰ ਅਪਲਾਈ ਕਰ ਦੇਣਾ। ਅਪਲਾਈ ਕਰਨ ਤੋਂ ਬਾਅਦ ਤੁਸੀਂ ਉਹਦਾ ਇੱਕ ਪ੍ਰਿੰਟ ਆਊਟ ਜ਼ਰੂਰ ਲੈ ਲਿਓ, ਕਿਉਂਕਿ ਬਾਅਦ ਵਿੱਚ ਤੁਹਾਨੂੰ ਉਹਦੀ ਜ਼ਰੂਰਤ ਹੈ ਜਿਹੜੀ ਉਹ ਪੈ ਸਕਦੀ ਹੈਗੀ। ਤਾਂ ਪ੍ਰਿੰਟ ਆਊਟ ਤੁਸੀਂ ਹਰ ਇੱਕ ਵੈਕੈਂਸੀ ਨੂੰ ਅਪਲਾਈ ਕਰਦੇ ਸਮੇਂ ਉਹਦਾ ਲੈ ਲੈਣਾ। ਇਹਨਾਂ ਨੇ ਵੀ ਦੱਸਿਆ ਹੋਇਆ, ਇਹਦੇ ਵਿੱਚ ਤੁਸੀਂ ਆਪਣੇ ਡਾਕੂਮੈਂਟ ਵੀ ਅਪਲੋਡ ਕਰਨੇ ਹੋਣਗੇ, ਉਹ ਤੁਹਾਨੂੰ ਦੱਸੇ ਹੋਣਗੇ ਇਹਨਾਂ ਨੇ ਆਪਣੀ ਵੈਬਸਾਈਟ ਤੇ। ਉੱਥੇ ਜਾ ਕੇ ਤੁਸੀਂ ਇਹਨਾਂ ਦਾ ਨੋਟੀਫਿਕੇਸ਼ਨ ਜਿਹੜਾ ਉਹ ਦੁਬਾਰਾ ਤੋਂ ਰੀਡ ਕਰ ਸਕਦੇ ਹੋ ਚੰਗੀ ਤਰ੍ਹਾਂ, ਤੇ ਉਹਦੇ ਵਿੱਚ ਰੀਡ ਕਰਨ ਤੋਂ ਬਾਅਦ ਤੁਸੀਂ ਹੀ ਉਹਨੂੰ ਅਪਲਾਈ ਹੈ ਜਿਹੜਾ ਉਹ ਕਰ ਦੇਣਾਗਾ। ਤਾਂ ਇਸ ਤਰ੍ਹਾਂ ਅਸੀਂ ਤੁਹਾਡੇ ਲਈ ਹਰ ਤਰ੍ਹਾਂ ਦੀ ਜਿਹੜੀ ਵੈਕੈਂਸੀ ਹੈਗੀ ਉਹ ਲੈ ਕੇ ਹੀ ਆਉਂਦੇ ਰਹਿੰਦੇ ਤੇ ਇਨ ਫਿਊਚਰ ਵੀ ਲੈ ਕੇ ਆਉਂਦੇ ਰਵਾਂਗੇ। ਹਾਂਜੀ, ਤਾਂ ਨਵੀਂ ਤੋਂ ਨਵੀਂ ਜਾਣਕਾਰੀ ਲੈਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ ਤੇ ਨਾਲ ਹੀ ਬੈਲ ਆਈਕਨ ਆ ਜਿਹੜਾ ਤੁਸੀਂ ਉਹ ਵੀ ਦਬਾ ਕੇ ਰੱਖਣਾ। ਹਰ ਤਰ੍ਹਾਂ ਦੀ ਇਨਫੋਰਮੇਸ਼ਨ ਅਸੀਂ ਤੁਹਾਨੂੰ ਦਿੰਦੇ ਰਵਾਂਗੇ। ਤੁਸੀਂ ਸਾਡੇ ਚੈਨਲ ਨਾਲ ਜੁੜੇ ਰਹਿਣਾ ਤੇ ਵੱਧ ਤੋਂ ਵੱਧ ਹੋਰ ਕੈਂਡੀਡੇਟ ਜਿਹੜੇ ਉਹਨਾਂ ਨੂੰ ਜੋੜ ਕੇ ਰੱਖਣਾ, ਆਪਣੇ ਦੋਸਤਾਂ ਨੂੰ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਆ ਕਰੋ। ਤਾਂ ਮਿਲਦੇ ਹਾਂ ਜੀ ਆਪਾਂ ਅੱਗੇ ਨੈਕਸਟ ਵੀਡੀਓ ਦੇ ਵਿੱਚ। Thank you so much.